ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਇੱਕ ਕੈਲੀਫੋਰਨੀਆ ਦੇ ਵਿੱਚ ਨਾ ਇੱਕ ਸ਼ੋਅ ਹੋਇਆ ਗਾ, ਮਤਲਬ ਗੇਮ ਆ, ਜਿਹਨੂੰ ਥੱਪੜ ਮਾਰ ਕੇ ਸਾਡੇ ਇੱਕ ਪੰਜਾਬੀ ਵੀਰ ਨੇ ਜਿੱਤਿਆ ਗਾ। ਬਹੁਤ ਵਧੀਆ ਲੱਗਿਆ, ਬਹੁਤ ਉਹ ਹੋਇਆ, ਕਿਉਂਕਿ ਜਿਹੜਾ ਉਹਨਾਂ ਦਾ ਨਾਮ ਸੀ ਨਾ ਜੁਝਾਰ, ਤੁਸੀਂ ਇਹ ਲਾ ਕੇ ਚੱਲੋ ਵੀ ਪਹਿਲਾਂ ਤਾਂ ਉਹਦੇ ਉੱਤੇ ਸਾਨੂੰ ਬਹੁਤ ਫਖਰ ਮਹਿਸੂਸ ਹੋਇਆ। ਫਿਰ ਜਿਹੜਾ ਉਹਦਾ ਸ਼ਹਿਰ ਆਗਾ ਅੱਜ ਚਮਕੌਰ ਸਾਹਿਬ ਜੀ, ਉਹ ਤੋਂ ਤੁਸੀਂ ਇਹ ਲਾ ਕੇ ਚੱਲੋ, ਜੇ ਇੱਕ ਗੁਰੂਆਂ ਪੀਰਾਂ ਦੀ ਧਰਤੀ ਤੋਂ ਉਹ ਇੱਕ ਗੁਰੂਆਂ ਦੀ ਧਰਤੀ ਤੋਂ ਪੈਦਾ ਹੋਇਆ ਤਾਂ ਉਹਨੇ ਸਾਬਤ ਕਰਤਾ ਵੀ ਮੈਂ ਇੱਕ ਪੰਜਾਬੀ ਆਂਗਾ, ਮੈਂ ਇੱਕ ਦਸਵੇਂ ਪਾਤਸ਼ਾਹੀ ਦਾ ਪੁੱਤ ਆਂਗਾ। ਤਾਂ ਤੁਸੀਂ ਇਹ ਲਾ ਕੇ ਚੱਲੋ, ਆਪਦੇ ਦੇਸ਼ 'ਚ ਤਾਂ ਹਰ ਕੋਈ ਜਿੱਤਦਾ ਗਾ, ਉਹਨੇ ਬਾਹਰਲੇ ਲੋਕਾਂ ਦੇ ਵਿੱਚ ਜਿੱਥੇ ਸਾਡਾ ਪੰਜਾਬੀ ਕੋਈ ਕੋਈ ਸੀ, ਸਾਰੇ ਬਾਹਰਲੇ ਤੇ ਉਹਨੇ ਉੱਥੇ ਆਪਦੀ ਇੱਕ ਜਿੱਤ ਹਾਸਲ ਕਰੀ। ਮੈਂ ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਕਹਿਣਾ ਚਾਹੁੰਦੀ ਹੈਗੀ ਵੀ ਜੇ ਸਾਨੇ ਹੀਰੋ ਮੰਨਣਾ ਜਾਂ ਅਸੀਂ ਕਿਸੇ ਨੂੰ ਆਪਦਾ ਆਈਡਲ ਮੰਨਣਾ, ਤਾਂ ਇੱਦਾਂ ਦੇ ਲੋਕਾਂ ਨੂੰ ਮੰਨੋ ਜਿਹਨੇ ਸਾਡਾ ਫਖਰ ਨਾਲ ਸਿਰ ਉੱਚਾ ਕਰਿਆ ਗਾ ਵੀਰ ਨੇ। ਉਸ ਵੀਰ ਨੂੰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ। ਜਿਉਂਦਾ ਵਸਦਾ ਰਹੇ, ਪਰਮਾਤਮਾ ਤਰੱਕੀਆਂ ਬਖਸ਼ੇ, ਉਮਰਾਂ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।